ਚੀਫ ਮਿਨਿਸਟਰ ਜਿਹੜਾ ਜਿਹੜਾ ਪ੍ਰੋਕਸੀ ਵਾਰ ਲੜੀ ਜਾਂਦਾ, ਕਿ ਜਿੰਨੇ ਬੁਲੀ ਕਰਦਾ ਪੋਲੀਟੀਸ਼ੀਅਨਾਂ ਨੂੰ ਔਰ ਮਜ਼ਾਕ ਕਰਦਾ। ਪੰਜਾਬ ਇੱਕ ਇਹੋ ਜਿਹੀ ਸਟੇਟ ਆ, ਆਪਾਂ ਜੇ ਕਹੀਏ ਕਿ ਅਥਰਾ ਘੋੜਾ, ਜੇ ਇਸ ਪੰਜਾਬ ਨੂੰ ਸਵਾਰ ਚੰਗਾ ਮਿਲ ਜੇ ਤੇ ਇਹਦੇ ਤੇ ਬਹੁਤ ਵਧੀਆ ਜਿਹੜੀ ਸਟੇਟ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ, ਤੇ ਜੇ ਭਗਵੰਤ ਮਾਨ ਵਰਗਾ ਮੁੱਖ ਮੰਤਰੀ ਮਿਲ ਜੇ ਤੇ ਇਹ ਡਿਜ਼ਾਸਟਰ ਹੈ ਪੰਜਾਬ ਦੇ। ਮੈਂ ਹੋਮ ਮਿਨਿਸਟਰ ਨੂੰ ਇੱਕ ਨਹੀਂ, ਕਿਉਂਕਿ ਚੀਫ ਮਿਨਿਸਟਰ ਨੂੰ ਲਿਖਣ ਦਾ ਮਤਲਬ ਨਹੀਂ, ਮੇਰੇ ਮੋਬਾਈਲ ਦੇ ਵਿੱਚ ਮੈਂ ਤੁਹਾਨੂੰ ਡੀਜੀਪੀ ਪੰਜਾਬ ਉਹਨਾਂ ਦੇ ਮੈਸੇਜ ਦਿਖਾਊਂਗਾ। ਇੰਨੇ ਮੈਸੇਜ ਕਰੀਦੇ ਆ ਪੰਜਾਬ ਲਈ ਕਿ ਪੰਜਾਬ 'ਚ ਆ ਹੋ ਗਿਆ, ਡੀਜੀਪੀ ਨੇ ਅੱਜ ਤੱਕ ਕਦੀ ਜਵਾਬ ਨਹੀਂ ਦਿੱਤਾ ਕਿ ਇਹਦੇ ਬਾਰੇ ਅਸੀਂ ਕੀ ਕਰ ਰਹੇ ਹਾਂ। ਕਦੀ ਉਹਨੇ ਐਕਨੋਲਜ ਨਹੀਂ ਕੀਤਾ। ਬੰਦਾ ਇੰਨਾ ਹੀ ਲਿਖ ਦਿੰਦਾ ਕਿ ਓਕੇ, ਇਹਨਾਂ ਕਦੇ ਚੱਲਦੀ ਗੱਲ ਬਣਦੀ ਹੈ, ਇਹਦੇ 'ਚ ਤਾਂ ਕੁਝ ਵੀ ਨਹੀਂ ਹੁੰਦਾ। ਤੋ ਫਿਰ ਜਦੋਂ ਚੀਫ ਮਿਨਿਸਟਰ ਦਾ ਕਿਸੇ ਕੋਲ ਨੰਬਰ ਨਹੀਂ, ਚੀਫ ਮਿਨਿਸਟਰ ਦੇ ਕੋਲ ਐਡਾ ਵਿਜ਼ਨ ਨਹੀਂ, ਚੀਫ ਮਿਨਿਸਟਰ ਕੋਲ ਇੰਨਾ ਰਾਬਤਾ ਨਹੀਂ ਸਾਡਾ ਕਿ ਮੈਂਬਰ ਪਾਰਲੀਮੈਂਟ ਉਹਨੂੰ ਮਿਲ ਸਕਣ। ਈਵਨ ਜਿਹੜੇ ਐਮਐਲਏ ਨੇ ਸਾਡੇ, ਜਦੋਂ ਵਿਧਾਨ ਸਭਾ 'ਚ ਮੈਂ ਵੀ ਰਿਹਾ ਐਮਐਲਏ, ਬੜੀ ਬਦਕਿਸਮਤੀ ਦੀ ਗੱਲ ਆ ਕਿ ਉੱਥੇ ਜੋ ਹਾਲਾਤ ਹੁੰਦੇ ਸੀ ਤੇ ਉਦੋਂ ਸੋਚੀਦਾ ਸੀ ਕਿ ਕਿੱਥੇ ਆ ਕੇ ਬੈਠ ਗਏ, ਪਾਰਲੀਮੈਂਟ 'ਚ ਚਲੇ ਗਏ ਆ। ਪਰ ਦੁੱਖ ਅੱਜ ਵੀ ਪੰਜਾਬ ਦਾ ਹੀ ਆ। ਆਏ ਦਿਨ ਬਲਾਸਟ ਹੁੰਦੇ ਨੇ, ਆਏ ਦਿਨ ਐਕਸਟੋਰਸ਼ਨ ਚੱਲਦੀਆਂ ਨੇ, ਆਏ ਦਿਨ ਕਤਲ ਹੋ ਰਹੇ ਨੇ। ਇਹਦੇ ਬਾਰੇ ਮੈਂ ਤੁਹਾਨੂੰ ਕੀਤੀ ਕਿ ਵੇਖੋ, ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ। ਤੁਸੀਂ ਉਹ ਦਿਨ ਤੁਸੀਂ ਨਹੀਂ ਗੇ ਦੇਖੇ, ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੇ ਆ। ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ ਕਿ ਜਿਨ੍ਹਾਂ ਨੂੰ ਤੁਰੀ ਜਾਂਦੀ ਕੀੜੀ ਵੀ ਦਿਸਦੀ ਆ, ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹ ਨਹੀਂ ਦਿਸਦੇ। ਇਸ ਚੀਫ ਮਿਨਿਸਟਰ ਨੂੰ ਪੰਜਾਬ 'ਚ ਜੋ ਕਤਲ ਹੋ ਰਹੇ ਨੇ, ਅੱਜ ਤੱਕ ਇੱਕ ਵੀ ਮੀਟਿੰਗ, ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਵਿੱਚ ਤੁਸੀਂ ਦੇਖਦੇ ਰਹੇ ਹੋ ਕਿ ਸਾਡੇ ਟਾਈਮ ਤੇ ਥੋੜੀ ਜਿਹੀ ਗੱਲ ਹੁੰਦੀ ਸੀ ਤੇ ਅਸੀਂ ਉੱਥੇ ਵੇਲੇ ਪਹੁੰਚਦੇ ਸੀ। ਤੁਸੀਂ ਜੇਲ੍ਹਾਂ 'ਚ ਵੇਖਦੇ, ਜੇਲ੍ਹ 'ਚ ਹੁੰਦੀ ਸੀ ਤੇ ਇਮੀਡੀਏਟਲੀ ਜੇਲ੍ਹ 'ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰਹੀਆਂ। ਪਰ ਇਹ ਸੂਰਬੀਰ ਜਿਸ ਦਿਨ ਦਾ ਚਾਰ ਸਾਲ ਤੋਂ ਬਣਿਆ, ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲਈ ਡਿਜ਼ਾਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕਾਂ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਗੁੰਡਿਆਂ ਦੀ ਰਹਿਮੋ ਕਰਮ ਤੇ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ। ਮੁੱਖ ਮੰਤਰੀ ਨੇ ਕੱਲ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ, ਇਹ ਕਿਹਾ ਕਿ ਰੰਧਾਵਾ ਸਾਹਿਬ ਤੁਹਾਡੇ ਪਾਲੇ ਨੇ, ਮੁੱਖ ਮੰਤਰੀ ਸਾਹਿਬ ਸ਼ਰਮ ਕਰੋ।
ਚੀਫ ਮਿਨਿਸਟਰ ਦਾ ਕੰਮ ਹੁੰਦਾ ਛੇ ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ। ਛੇ ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ, ਤਾਂ ਅੱਜ ਸਵਾ ਚਾਰ ਸਾਲ ਹੋ ਗਏ ਨੇ। ਚੀਫ ਮਿਨਿਸਟਰ ਸਾਹਿਬ, ਇਹ ਸਾਡੇ ਨਹੀਂ ਪਾਲੇ, ਇਹ ਤੁਹਾਡੇ ਗੁੰ/ਡੇ ਪਾਲੇ ਨੇ। ਮੈਂ ਉਹਨਾਂ ਨੇ ਕਿਹਾ ਕਿ ਰਿਜ਼ਲਟ ਆ ਕੇ ਉਹ ਲੈ ਕੇ ਆਉਣ, ਐਡਰੈਸ ਕਿਹਾ ਨਾ, ਕਹਿੰਦਾ ਐਡਰੈਸ ਲੈ ਕੇ ਆਓ। ਯਾਰ, ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ, ਤੇਰੀ ਤੇਰੀ ਪੁਲਿਸ ਕੋਲ ਐਡਰੈਸ ਹੁੰਦੇ ਨੇ, ਤੇਰੇ ਐਸਐਚਓ ਰਲੇ ਨੇ, ਤੇਰੇ ਐਸਐਸਪੀ ਰਲੇ ਨੇ, ਤੇਰੀ ਸਾਰੀ ਪੁਲਿਸ ਰਲ ਗਈ ਆ, ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਚੀਫ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇੰਨਾ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ, ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਕਿ ਇੱਕ ਸਟਰੋਂਗ ਪੁਲਿਸ ਆ। ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇੰਨਾ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ, ਉਹ ਐਫ ਆਈ ਆਰ ਲਿਖਣ ਨੂੰ ਤਿਆਰ ਨਹੀਂ, ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗੇ। ਮੁੱਖ ਮੰਤਰੀ ਸਾਹਿਬ, ਆਪਣੀ ਕਲਮ ਕੱਢੋ। ਡੀਜੀਪੀ ਨੂੰ ਮੈਂ ਕਹਿਣਾ ਕਿ ਜੇ ਤੇਰੇ 'ਚ ਥੋੜ੍ਹੀ ਜਿਹੀ ਵੀ ਜ਼ਮੀਰ ਹੈਗੀ ਆ, ਤੇਰੇ 'ਚ ਕੋਈ ਹੈਗੀ ਆ, ਤੇ ਤੂੰ ਕੋਈ ਗੱਲ ਸੁਣਨਾ ਚਾਹੁੰਦਾ ਜਾਂ ਤੇਰੇ 'ਚ ਕੋਈ ਅੱਖ 'ਚ ਸ਼ਰਮ ਹਯਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ, ਪੁਰਾਣੇ ਜਿਹੜੇ ਡੀਜੀਪੀ ਰਹੇ ਨੇ, ਜੇ ਉਹਨਾਂ ਵਰਗੀ ਤੇਰੇ 'ਚ ਕੋਈ ਅਣਖ ਹੈਗੀ ਤੇ ਲਿਖ, ਨੋਟ ਕਰ। ਪਹਿਲੇ ਨੰਬਰ ਤੇ ਆਪਾਂ ਜੱਟਾ ਪਛੀਆ ਡੇਰਾ ਬਾਬਾ ਨਾਨਕ ਤੋਂ ਇੱਕ ਵਿੱਚੋਂ ਦੀ ਸੜਕ ਜਾਂਦੀ ਆ ਬਸ ਧਰਮਕੋਟ ਰੰਧਾਵੇ ਵਾਲੀ, ਲੈਫਟ ਹੈਂਡ ਤੇ ਜੱਟਾ ਪਛੀਆ ਪਿੰਡ ਆ, ਰਾਈਟ ਹੈਂਡ ਤੇ ਮੇਰਾ ਆਪਣਾ ਡੇਰਾ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਾਂਦਾ, ਉੱਥੇ ਹੈਪੀ ਪਛੀਆ। ਉਹਦੇ ਅਗਲੇ ਪਾਸੇ ਆ ਜਾਓ, ਆਪਣਾ ਸ਼ਹਿਜ਼ਾਦਾ ਪਿੰਡ ਆ, ਉੱਥੇ ਜੀਵਨ ਫੌਜੀ। ਪਛੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ ਚਾਰ ਕਿਲੋਮੀਟਰ ਦਾ ਫਰਕ ਆ। ਅਗਲੇ ਪਾਸੇ ਤੁਰ ਪਵੋ, ਉੱਥੇ ਪਹੁੰਚ ਜਾਓ ਆਪਣੇ ਜੌੜੀਆਂ ਖੁਰਦ, ਉਥੋਂ ਦਾ ਨਿਸ਼ਾਨ ਉਹ ਤੇ ਉਥੋਂ ਦਾ ਤੇ ਇੰਨਾ ਡਿਸਟੈਂਸ ਹੈ ਉਹਨਾਂ ਦਾ ਵਿੱਚੋਂ ਸੱਤ ਕਿਲੋਮੀਟਰ ਦਾ। ਮੁੱਖ ਮੰਤਰੀ ਸਾਹਿਬ, ਨੋਟ ਕਰੀ ਜਾਓ ਨਕਸ਼ਾ। ਉਹਦੇ ਅੱਗੇ ਚੱਲ ਪਵੋ, ਜੌੜੀਆਂ ਖੁਰਦ ਤੋਂ ਚੱਲ ਪਵੋ, ਆ ਜਾਓ ਮਾਨ ਪਿੰਡ 'ਚ। ਮਾਨ ਪਿੰਡ ਦਾ ਤੇ ਜੌੜੀਆਂ ਖੁਰਦ ਦਾ ਸਿਰਫ ਤਿੰਨ ਕਿਲੋਮੀਟਰ ਦਾ ਫਰਕ ਆ। ਉਥੋਂ ਦਾ ਸ਼ੇਰਾ ਮਾਨ ਤੁਸੀਂ ਸੁਣਿਆ ਹੋਣਾ ਬੜਾ ਵੱਡਾ, ਜਿਹਨੇ ਹੁਣੇ ਹੀ ਡੇਰਾ ਬਾਬਾ ਨਾਨਕ 'ਚ ਇੱਕ ਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ, ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਨ ਜਿਸ ਵੇਲੇ ਉੱਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦੇ ਉਹਦਾ ਉਹਦਾ ਮਰਡਰ ਹੋਇਆ ਰਵੀ ਦਾ। ਉਹਦੇ ਅੱਗੇ ਆ ਜਾਓ ਵੈਰੋਕੇ ਪਿੰਡ, ਡੇਰਾ ਬਾਬਾ ਨਾਨਕ ਜਿੱਥੇ ਮਰਡਰ ਹੋਇਆ, ਡੇਰਾ ਬਾਬਾ ਨਾਨਕ ਤੋਂ ਜਿਸ ਰਵੀ ਦਾ ਮਰਡਰ ਹੋਇਆ, ਉੱਥੋਂ ਵੈਰੋਕੇ ਪਿੰਡ ਦਾ ਮੁੰਡਾ ਇੱਕ ਬੜਾ ਵੱਡਾ ਸਾਜਨ, ਜਿਹੜਾ ਬੀਕੇਆਈ ਨਾਲ ਖਾਲਿਸਤਾਨ ਲਿਬਰੇਸ਼ਨ ਵਾਲਿਆਂ ਦੇ ਨਾਲ ਉਹ ਬੰਦੇ ਦੇ ਰਿਲੇਸ਼ਨ ਨੇ, ਸਾਜਨ ਵੈਰੋਕੇ ਦਾ। ਉੱਥੋਂ ਮੇਰੇ ਖਿਆਲ ਜਿੱਥੇ ਉਹ ਮੁੰਡਾ ਮਾਰਿਆ ਰਵੀ, ਉਹਦੇ ਪਿੰਡ ਤੋਂ ਸਿਰਫ ਡੇਢ ਕਿਲੋਮੀਟਰ ਤੇ ਆ। ਅਗਲੇ ਪਾਸੇ ਆ ਜਾਓ, ਇਹ ਰਾਜਾ ਹਰੂਵਾਲ, ਇਹ ਪਿੰਡ ਆ ਬਟਾਲੇ ਦੇ ਲਾਗੇ। ਮੈਂ ਜੇ ਆਪਣੇ ਡਿਸਟ੍ਰਿਕਟ ਦੀ ਸੁਣਾਉਣ ਲੱਗਾ, ਬਟਾਲਾ ਗੁਰਦਾਸਪੁਰ ਦੀ, ਤੇ ਉਹਦੇ ਚ ਉਹ ਬੀਕੇਆਈ ਦਾ ਰਾਜਾ ਹਰੂਵਾਲ। ਅੱਗੇ ਗੁਰਲਾਲ ਰੁੜਿਆਣਾ। ਮੁੱਖ ਮੰਤਰੀ ਸਾਹਿਬ, ਆਪਣੇ ਕੰਨਾਂ 'ਚ ਕੋਈ ਦਾਰੂ ਪਾ ਲਓ, ਕੋਈ ਦਵਾਈ ਪਾਓ, ਤੁਹਾਡੇ ਕੰਨ ਖੁੱਲਣ ਤੇ ਤੁਹਾਡੇ ਡੀਜੀਪੀ ਦੀਆਂ ਅੱਖਾਂ 'ਚ ਵੀ ਤੇ ਕੰਨਾਂ 'ਚ ਵੀ ਦਾਰੂ ਪਾਓ, ਦਵਾਈ ਪਾਓ ਕਿ ਉਹ ਉਹਦੀਆਂ ਅੱਖਾਂ ਵੀ ਵੇਖਣ ਤੇ ਉਹਦੇ ਕੰਨ ਵੀ ਸੁਣਨ। ਉਹਦੇ ਬਾਅਦ ਗੁਰਲਾਲ ਰੁੜਿਆਣਾ, ਕਲਾਨੌਰ ਤੋਂ ਛੇ ਕਿਲੋਮੀਟਰ ਤੇ ਰੁੜਿਆਣਾ ਪਿੰਡ ਆ, ਉੱਥੋਂ ਦਾ ਗੁਰਲਾਲ ਰੁੜਿਆਣਾ। ਇੱਕ ਆ ਗਿਆ ਅੱਗੇ ਮਨੂ ਅਗਵਾਨ, ਰੁੜਿਆਣੇ ਤੇ ਤੇ ਅਗਵਾਨ 'ਚ ਸਿਰਫ ਤਿੰਨ ਕਿਲੋਮੀਟਰ ਦਾ ਫਰਕ ਆ, ਇਹ ਵੀ ਬਾਰਡਰ ਦੇ ਉੱਤੇ ਪਿੰਡ ਆ। ਅੱਗੇ ਆ ਗਿਆ ਜੀ ਇਹ ਡੋਨੀ ਬੱਲ, ਤੁਸੀਂ ਸੁਣਿਆ ਹੋਣਾ, ਉਹ ਰਹਿਣ ਵਾਲਾ ਅੰਮ੍ਰਿਤਸਰ ਦਾ, ਸਠਿਆਲੇ ਪਿੰਡ ਦਾ, ਉਹਦਾ ਸਾਰਾ ਜਿਹੜਾ ਕੰਮ ਕਾਰ ਆ ਉਹ ਚੱਲਦਾ ਬਟਾਲੇ 'ਚ, ਐਕਸਟੋਰਸ਼ਨ। ਅੱਗੇ ਆ ਗਿਆ ਅਮਰਿੰਦਰ ਬਿੱਲਾ, ਇਹ ਹੈਗਾ ਦਕੂਆ ਪਿੰਡ ਆ ਸ੍ਰੀ ਹਰਗੋਬਿੰਦਪੁਰ ਰੋਡ ਤੇ, ਉੱਥੋਂ ਦਾ। ਅਗਲੇ ਪਾਸੇ ਆ ਗਿਆ ਅਮਰਤ ਦਾਲਮ, ਜਿਹੜਾ ਇੱਕ ਹੁਣ ਨਵਾਂ ਉੱਠਿਆ ਜੱਗੂ ਭਗਵਾਨਪੁਰੀ ਦਾ ਰਾਈਟ ਹੈਂਡ, ਉਹ ਦਾਲਮ ਤੁਸੀਂ ਵੇਖਿਆ ਹੋਣਾ, ਬਟਾਲਾ ਡੇਰਾ ਬਾਬਾ ਨਾਨਕ ਕੋਟਲੀ ਸੂਰਤਮਲੀ ਤੋਂ ਤਿੰਨ ਕਿਲੋਮੀਟਰ ਔਰ ਭਗਵਾਨਪੁਰ ਪਿੰਡ ਤੋਂ, ਜੱਗੂ ਭਗਵਾਨਪੁਰੀ ਦੇ ਪਿੰਡ ਤੋਂ ਇਹ ਸੱਤ ਕਿਲੋਮੀਟਰ ਤੇ ਇਹ ਪਿੰਡ ਆ। ਤੇ ਇਸੇ ਤਰ੍ਹਾਂ ਹੀ ਇੱਕ ਹੋਰ ਆ ਸ਼ਾਹਬਾਦ ਦਾ ਪਿੰਡ, ਹਸਨ ਸ਼ਾਹਬਾਦ ਦਾ ਇੱਕ ਉਹ ਆ। ਤੇ ਮੁੱਖ ਮੰਤਰੀ ਸਾਹਿਬ, ਇਹ ਤੇ ਇਕੱਲੇ ਬਟਾਲੇ ਡਿਸਟ੍ਰਿਕਟ ਦੇ ਨੇ ਤੇ ਬਾਕੀ ਪੰਜਾਬ ਦੇ ਕਿੱਥੇ ਨੇ? ਜ਼ਰੂਰਤ ਹੈ ਤੇਰੇ 'ਚ, ਉੱਠ ਕੇ ਬੋਲੇਗਾ, ਉੱਠ ਕੇ ਗੱਲ ਕਰੇਗਾ। ਪੰਜਾਬ ਦੇ ਵਿੱਚ ਮੌਤਾਂ ਤੇ ਐਕਸਟੋਰਸ਼ਨ ਸ਼ਰੇਆਮ ਚੱਲਦੀਆਂ ਨੇ ਤੇ ਉਹਦੇ 'ਚ ਆ ਮੈਂ ਤੁਹਾਡੇ ਕੋਲ ਜਿਹੜੀ ਉਹਨੂੰ ਬਹੁਤੀ ਮਿਰਚਾਂ ਲੱਗੀਆਂ ਸੀ ਚੀਫ ਮਿਨਿਸਟਰ ਨੂੰ, ਸਪੀਕਰ ਨੂੰ ਇਸ ਕਰਕੇ ਲੈਟਰ ਲਿਖਣ ਦੀ ਜ਼ਰੂਰਤ ਪਈ ਕਿ ਮੁੱਖ ਮੰਤਰੀ ਸੁੱਤਾ, ਡੀਜੀਪੀ ਜਵਾਬ ਦੇਣ ਲਈ ਤਿਆਰ ਨਹੀਂ। ਆ ਮੈਂ ਤੁਹਾਨੂੰ ਬਾਅਦ ਚ ਮੇਰਾ ਮੋਬਾਈਲ ਇੱਥੇ ਹੋਣਾ, ਉਹਦੇ ਤੋਂ ਦਿਖਾਓ, ਮੈਂ ਤੁਹਾਨੂੰ ਦਿਖਾਉਣਾ ਕਿ ਡੀਜੀਪੀ ਨੂੰ ਕਿੰਨੇ ਮੈਸੇਜ ਕੀਤੇ ਨੇ। ਈਵਨ ਮੈਂ ਉਹਦੇ ਮਦਰ ਦੀ ਅਫਸੋਸ ਦਾ ਮੈਸੇਜ ਪਾਇਆ, ਉਸ ਡੀਜੀਪੀ ਨੇ ਉਹਦਾ ਵੀ ਨਹੀਂ ਲਿਖਿਆ ਕਿ ਮਦਰ ਦਾ ਵੀ ਉਹਨੇ ਮੈਸੇਜ ਪੜ੍ਹਨਾ ਆਪਣਾ ਮੁਨਾਸਿਬ ਨਹੀਂ ਸਮਝਿਆ ਕਿ ਇਹ ਕਾਂਗਰਸੀਆਂ ਨੂੰ ਜਿਸ ਵੇਲੇ ਜੇ ਡੀਜੀਪੀ ਇਹੋ ਜਿਹਾ ਹੋ ਜਾਏਗਾ ਜਿਹੜਾ ਬਿਲਕੁਲ ਥੱਲੇ ਲੱਗ ਜਾਏਗਾ। ਆ ਮੈਂ ਹੋਮ ਮਿਨਿਸਟਰ ਸਪੀਕਰ ਲੋਕ ਸਭਾ ਨੂੰ ਲੈਟਰ ਲਿਖੀ, ਮੈਂ ਮੈਂਬਰ ਪਾਰਲੀਮੈਂਟ ਆ, ਮੈਂ ਮੈਂਬਰ ਪਾਰਲੀਮੈਂਟ ਆ, ਮੈਂ ਉੱਥੇ ਲਿਖ ਸਕਦਾ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹਦੇ 'ਚ ਮੇਰਾ ਰਾਈਟ ਬਣਦਾ ਕਿ ਉਹ ਸਪੀਕਰ ਸਾਹਿਬ ਪੰਜਾਬ ਗਵਰਨਮੈਂਟ ਕੋਲ ਪੁੱਛੋ ਕਿ ਉੱਥੇ ਲੋਕਾਂ ਦੇ ਬੱਚੇ ਤੇ ਲੋਕਾਂ ਦੀ ਬਰਬਾਦੀ ਤੇ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੇ ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਤਰਨਤਾਰਨ, ਇਹ ਜਿਹੜੇ ਤੁਸੀਂ ਪੰਜਾਹ ਕਿਲੋਮੀਟਰ ਤੱਕ ਕਬਜ਼ਾ ਕਰਕੇ ਬੈਠੇ ਹੋ ਬੀਐਸਐਫ ਦਾ, ਜਿੰਨਾ ਪੰਜਾਬ ਗਵਰਨਮੈਂਟ ਦਾ ਉਹ ਜੇ ਤੇ ਕਸੂਰ ਆ, ਓਨਾ ਹੀ ਗਵਰਨਮੈਂਟ ਆਫ ਇੰਡੀਆ ਦਾ ਵੀ ਆ ਕਿ ਪੰਜਾਹ ਕਿਲੋਮੀਟਰ ਦੇ ਵਿੱਚ ਜਿੰਨੇ ਮੈਂ ਤੁਹਾਨੂੰ ਦੱਸੇ ਨੇ ਆ ਜਿਹੜੇ ਗੈਂਗਸਟਰ ਨੇ, ਇਹ ਪੰਜਾਹ ਕਿਲੋਮੀਟਰ ਨਹੀਂ, ਸਾਰੇ ਹੀ ਪੰਦਰਾਂ ਤੋਂ ਵੀਹ ਕਿਲੋਮੀਟਰ ਦੇ ਵਿੱਚ ਨੇ ਇੰਟਰਨੈਸ਼ਨਲ ਬਾਰਡਰ ਤੋਂ। ਇਸ ਕਰਕੇ ਉਹਨਾਂ ਨੇ ਲਿਖਿਆ ਸੀ ਕਿ request for time bound clarification on law and order, gangsterism, extortion and drug related crime in Punjab. ਇਹ ਤੇ ਮੇਰਾ ਰਾਈਟ ਬਣਦਾ ਨਾ ਕਿ ਜੇ ਪੰਜਾਬ ਸਰਕਾਰ ਦਾ ਡੀਜੀਪੀ ਟੈਲੀਫੋਨ ਸੁਣਨ ਨੂੰ ਤਿਆਰ ਨਹੀਂ, ਪੰਜਾਬ ਗਵਰਨਮੈਂਟ ਦਾ ਜਿਹੜਾ ਮੁੱਖ ਮੰਤਰੀ ਉਹ ਸੁਣਨ ਨੂੰ ਤਿਆਰ ਨਹੀਂ, ਪੰਜਾਬ ਦਾ ਹੋਮ ਮਿਨਿਸਟਰ ਸੁਣਨ ਨੂੰ ਤਿਆਰ ਨਹੀਂ, ਪੰਜਾਬ ਦਾ ਜੇਲ੍ਹ ਮਿਨਿਸਟਰ ਪਤਾ ਨਹੀਂ ਕੌਣ ਹੈ, ਮੈਨੂੰ ਇਹ ਵੀ ਨਹੀਂ ਪਤਾ ਅੱਜ ਕੱਲ੍ਹ ਕੌਣ ਹੈ, ਕਿ ਉਹ ਸੁਣਨ ਨੂੰ ਤਿਆਰ ਨਹੀਂ। ਇਹ ਜਿਹੜੇ ਸਾਰੇ ਸੀ ਕਿ ਉਹਨਾਂ ਨੂੰ F I R, N D P S, ਇਹ ਸਾਰੀਆਂ ਚੀਜ਼ਾਂ ਉਹਨਾਂ ਨੇ ਲਿਖਿਆ ਕਿ ਇਹਨਾਂ ਚੀਜ਼ਾਂ ਦਾ ਪੰਜਾਬ ਦੇ ਡੀਜੀਪੀ ਨੂੰ ਤੇ ਪੰਜਾਬ ਦੇ ਆਫੀਸਰਸ ਨੂੰ ਤੇ ਉਹਨਾਂ ਕੋਲੋਂ ਇਹਨੂੰ ਕਰਕੇ ਤੇ ਇਹ ਜਿਹੜਾ ਇਹ ਦੱਸਿਆ ਜਾਏ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਕੋਲੋਂ ਕਦੋਂ ਰਾਹਤ ਮਿਲੇਗੀ, ਕੀ ਪੰਜਾਬ ਗਵਰਨਮੈਂਟ ਇਹਦੇ ਤੋਂ ਐਕਸ਼ਨ ਨੂੰ ਤਿਆਰ ਆ। ਇਹ ਮੈਂ ਪੱਚੀ ਤਰੀਕ ਦੀ ਲਿਖੀ ਆ। ਫਿਰ ਮੈਂ ਸਤਾਈ ਤਰੀਕ ਨੂੰ ਪਰਸੋਂ ਦੁਬਾਰਾ ਇੱਕ ਹੋਮ ਮਿਨਿਸਟਰ ਨੂੰ ਲੈਟਰ ਲਿਖੀ। ਉਹਦੇ 'ਚ ਮੈਂ ਲਿਖਿਆ subject escalating targeted killings, targeted targeting ਜਿਹੜੀਆਂ ਹੋਣਗੀਆਂ, ਟਾਰਗੇਟਡ ਹੋ ਰਹੀਆਂ ਨੇ ਕਿਲਿੰਗਸ, ਉੱਥੇ ਜਿਹੜੀ ਹੋਈ ਆ, ਫਿਰੋਜ਼ਪੁਰ ਹੋਈ ਆ, ਹੋਰਨਾਂ ਥਾਂ ਤੇ ਹੋਈ ਆ, ਆਪਣੇ ਗੁਰਦਾਸਪੁਰ ਬਟਾਲੇ 'ਚ ਹੋਈ। ਦੋ ਦਿਨ ਦਿਹਾੜੇ ਨੌਜਵਾਨ ਮਾਰ ਦਿੱਤੇ ਜਾਣ, ਚਾਰ ਜ਼ਖਮੀ ਕਰ ਦਿੱਤੇ ਜਾਣ, ਪੰਜਾਬ ਦਾ ਡੀਜੀਪੀ ਤੇ ਚੀਫ ਮਿਨਿਸਟਰ ਦੀ ਇੱਕ ਸਟੇਟਮੈਂਟ ਨਹੀਂ ਆਈ। ਈਵਨ ਬਦਕਿਸਮਤੀ ਗੱਲ ਕਿ ਦੋ ਐਡਾ ਭਰਿਆ ਬਾਜ਼ਾਰ, ਉਹਦੇ ਵਿੱਚ ਉਥੋਂ ਦਾ ਐਸਐਸਪੀ ਵੀ ਉੱਥੇ ਨਹੀਂ ਪਹੁੰਚਿਆ ਕਿ ਚਲੋ ਉਹ ਜਾ ਕੇ ਵੇਖੇ ਤੇ ਇੱਥੇ ਜਿਹੜੇ ਬੰਦੇ ਮਰੇ ਨੇ ਤੇ ਲੋਕਾਂ ਨੂੰ ਕਰਨਾ। ਮੈਂ ਇਹਦੇ 'ਚ ਲਿਖਿਆ ਕਿ escalating targeted killing, extortion, murders, grenade attacks and gangster activity in Punjab, request for immediate multi agency coordination. ਕਿ ਇਹਦਾ ਮਲਟੀ ਕੋਆਰਡੀਨੇਸ਼ਨ ਦਾ ਇਹ ਮਤਲਬ ਕਿ ਪੰਜਾਬ ਔਰ ਗਵਰਨਮੈਂਟ ਆਫ ਇੰਡੀਆ ਦੀਆਂ, ਔਰ ਜੇ ਆਰ ਏ ਡਬਲਿਊ ਹੋ ਗਈ, ਨੀਆ ਹੋ ਗਈ ਜਿਹਨੂੰ ਨੈਸ਼ਨਲ ਕਹਿ ਦਿੰਦੇ ਇਨਵੈਸਟੀਗੇਸ਼ਨ ਏਜੰਸੀ, ਉਹਦੇ ਚ ਆਈਬੀ, ਸੀਬੀਆਈ, ਨਾਰਕੋਟਿਕਸ ਬਿਊਰੋ ਵਾਲੇ ਤੇ ਜਿਹੜੀਆਂ ਹੋਰ, ਉਹਦੇ ਨਾਲ ਇਹ ਕਿਹਾ ਕਿ ਪੰਜਾਬ ਪੁਲਿਸ ਤੇ ਪੰਜਾਬ ਦਾ ਹੋਮ ਡਿਪਾਰਟਮੈਂਟ ਸੱਦ ਕੇ ਇਹਦੇ ਤੇ ਸਮੀਖਿਆ ਕਰੋ ਕਿ ਪੰਜਾਬ ਇੱਕ ਇਹੋ ਜਿਹੀ ਸੈਂਸਿਟਿਵ ਸਟੇਟ ਆ ਤੇ ਜਿੱਥੇ ਪਾਕਿਸਤਾਨ ਹਰ ਰੋਜ਼ ਡਰੋਨ ਭੇਜਦਾ, ਉਥੋਂ ਅਸਲਾ ਭੇਜਦਾ, ਇਹਨੂੰ ਇਮੀਡੀਏਟਲੀ ਰੋਕਿਆ ਜਾਵੇ ਔਰ ਇਹਨਾਂ ਦੀ ਅਕਾਊਂਟੇਬਿਲਿਟੀ ਫਿਕਸ ਕੀਤੀ ਜਾਏ ਸਾਰੇ ਡਿਪਾਰਟਮੈਂਟਾਂ ਦੀ। ਜਿਹੜੀ ਗਵਰਨਮੈਂਟ ਪੰਜਾਬ ਗਵਰਨਮੈਂਟ ਆ, ਮੈਂ ਲਿਖਿਆ ਤਾਂ Punjab government today, I regret to say, is sleeping like Kumbhkaran. Kumbhkaran ਦੀ ਵਾਕਈ ਲੋਕਾਂ ਤੁਹਾਨੂੰ ਹੀ ਪਤਾ ਕਿ ਮੁੱਖ ਮੰਤਰੀ ਸਵੇਰੇ ਬਾਰਾਂ ਵਜੇ ਤੇ ਤਿੰਨ ਵਜੇ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿਹੜੀ ਦੁਨੀਆ 'ਚ ਚਲੇ ਜਾਂਦੇ ਨੇ। ਇਹ ਜਿਹੜੀ ਚੀਜ਼ਾਂ ਹੁਣ ਮੈਂ ਤੁਹਾਡੇ ਕੋਲ ਇਹ ਆਉਣ ਲੱਗ ਜਿਹੜੀ ਮੈਂ ਕਹਿੰਦੀ, giving given the uh, gravity of situation, I earnestly request that the Ministry of Home Affairs convene a urgent high level meeting of, of all relevant central state agencies I B, R A, N I A, B S F, Punjab Police and Home Department officials so that the effective national security strategy can be put in place without delay. This cannot wait for the next parliamentary session. It needs immediate action. ਕਿ ਅਗਲੇ ਤੇ ਨਾ ਕਰੀਏ, ਕਿਉਂਕਿ ਉੱਥੇ ਬੋਲਣ ਨੂੰ ਟਾਈਮ ਨਹੀਂ ਮਿਲਦਾ। ਕੁਐਸਚਨ ਪਾਈ ਦਾ ਉੱਥੇ ਸਾਡੇ ਕਦੀ ਸਵਾਲ ਨਹੀਂ ਹੈ, ਕਿਉਂਕਿ ਮੈਂਬਰ ਹੀ ਇੰਨੇ ਜ਼ਿਆਦਾ ਨੇ ਤੇ ਸੈਸ਼ਨ ਹੀ ਇੰਨਾ ਸ਼ਾਰਟ ਹੋ ਗਿਆ ਕਿ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਦਾ ਤੇ ਟੋਟਲ ਉੱਥੇ ਪਾਰਲੀਮੈਂਟ ਦਾ ਸੈਸ਼ਨ ਰਹਿ ਗਿਆ। ਆਹ ਜਿਹੜੀਆਂ ਨੇ, ਮੁੱਖ ਮੰਤਰੀ ਸਾਹਿਬ, ਤੁਹਾਡੀਆਂ ਮੈਂ ਅੱਖਾਂ ਖੋਲ੍ਹਣੀਆਂ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਕਿਹਾ ਵਾ ਕਿ ਟਾਰਗੇਟ ਜਿਹੜੇ ਅਨੈਕਸਚਰ ਜਿਹੜੇ ਮੈਂ ਲਾਏ ਨੇ, the list of targeted and gangster linked killings in Punjab calendar ਦੋ ਹਜ਼ਾਰ ਪੱਚੀ, ਉਹ ਤੇ ਤੁਹਾਡੇ ਕੋਲ ਤਾਂ ਮੈਂ ਤੁਹਾਨੂੰ ਦੇ ਹੀ ਦੇਣੀ ਹੈ। ਇਹ ਮੈਂ ਮੁੱਖ ਮੰਤਰੀ ਨੂੰ ਸੁਣਾਉਣਾ ਚਾਹੁੰਦਾ ਕਿ ਜਿਹੜਾ ਉਹਨੇ ਕਿਹਾ ਸੀ, ਮਜ਼ਾਕ ਕਰਨ ਦੀ ਬਜਾਏ ਮੁੱਖ ਮੰਤਰੀ ਸਾਹਿਬ, ਪੰਜਾਬ ਨੂੰ ਇੱਕ ਇਹੋ ਜਿਹਾ ਬੰਦਾ ਮਿਲ ਗਿਆ ਜਿਹਦੀ ਕਪੈਸਿਟੀ ਨਹੀਂ ਸੀ। ਲੋਕਾਂ ਨੇ ਜਿਹੜਾ ਰਾਜ ਮੰਗਿਆ ਜਾਂ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ, ਇਹਨਾਂ ਨੇ ਜੋ ਭਾਸ਼ਣ ਕੀਤੇ, ਉਹਨਾਂ ਨੇ ਕੀਤੇ ਸੀ ਕਿ ਇੱਕ ਐਸੀ ਘੋੜਾ ਜਿਹੜਾ ਵਧੀਆ ਲੱਭ ਕੇ ਉਹਦੇ ਤੇ ਉਹਨਾਂ ਨੇ ਆਪਣੀ ਬੈਟ ਲਗਾ ਦਿੱਤੀ, ਤੇ ਪਰ ਉਹਨਾਂ ਨੂੰ ਘੋੜੇ ਦੀ ਬਜਾਏ ਪੰਜਾਬ 'ਚ ਟੱਟੂ ਮਿਲ ਗਿਆ ਕਿ ਜਿਹਨੇ ਬੇੜਾ ਗਰਕ ਪੰਜਾਬ ਦਾ ਕਰਕੇ ਰੱਖ ਦਿੱਤਾ। ਇਹਦੇ 'ਚ ਮੈਂ ਤੁਹਾਨੂੰ ਸੁਣਾਉਣ ਲੱਗਾ, ਛੱਬੀ ਦਸ- ਛੱਬੀ ਨਵੰਬਰ ਦੋ ਹਜ਼ਾਰ ਪੱਚੀ, ਡੇਰਾਬੱਸੀ ਮੋਹਾਲੀ, Punjab Police Anti Gangster Task Force and Mohali Police foiled a major terror gangster plot linked uh, to the Lawrence Bishnoi Goldy uh, Dhillon, uh, Goldy Brar network after the exchange of fire near Steel Steps Towers on the Derabassi Ambala highway. nineteen November, Ludhiana, an I S I backed multi-state gangster terror module was busted near Ladowal toll plaza. ਅੱਗੇ ਆ ਜੋ ਉੱਨੀ ਨਵੰਬਰ, ਅੰਮ੍ਰਿਤਸਰ, ਹਰ ਗੈਂਗਸਟਰ ਹਰਜਿੰਦਰ ਸਿੰਘ ਅਲਿਆਸ ਹੈਰੀ, ਇਹ ਮੈਨੂੰ ਇਹ- ਇਹਦਾ ਮੈਨੂੰ ਰਹਿ ਗਿਆ ਸੀ, ਤੇ ਇੱਕ ਮੈਨੂੰ ਉਹਦਾ ਜਿਹੜਾ ਹੈਰੀ ਚੱਠਾ ਵੀ ਜਿਹੜਾ ਉਹ ਵੀ ਡੇਰਾ ਬਾਬਾ ਨਾਨਕ ਦੇ ਨਾਲ ਹੀ ਚੱਠੇ ਪਿੰਡ ਦਾ ਰਹਿਣ ਵਾਲਾ, ਇੱਕ ਉਹਦਾ ਮੈਂ ਰਹਿ ਗਿਆ, ਉਹ ਵੀ ਤੁਸੀਂ ਕਰ ਲਿਓ, ਮੁੱਖ ਮੰਤਰੀ ਸਾਹਿਬ ਸੁਣ ਲੈਣਗੇ। Recently released on bail was killed in a police encounter at Sharata Chheharta checkpoint. Police claimed he had links with Pakistan-based I S I handlers. ਇਹ ਬੜਾ ਸੀਰੀਅਸ ਜਿਹੜਾ ਵਾ ਇਹ ਵਿੱਚ ਜਿਹੜਾ ਮੈਟਰ ਆਇਆ। ਸਤਾਰਾਂ ਨੰਬਰ ਨੂੰ, ਇਹ ਸਤਾਰਾਂ ਨਵੰਬਰ ਅੰਮ੍ਰਿਤਸਰ, ਟੂ ਇਨਸੀਡੈਂਟਸ ਆਈ ਉਹਦੇ ਬੱਸ ਬੱਸ ਜਿਹੜੀ ਹੋਈ ਸੀ ਇੰਟਰ ਇੰਟਰਸਟੇਟ ਬੱਸ ਟਰਮੀਨਲ ਤੇ ਹੋਇਆ, ਫਿਰ ਛੇਹਰਟਾ ਏਰੀਆ ਚ ਹੋਇਆ, Varinder was shot dead by motorcycle borne. ਉਹਦੇ ਬਾਅਦ ਸੋਲਾਂ ਨਵੰਬਰ ਬੰਗਾ ਨਵਾਂ ਸ਼ਹਿਰ, ਇਹ twenty-two years old youth Ram, uh, uh, Rampal was killed and four others injured when assailants ਨੇ ਹੁੰਡਾਈ ਤੇ ਭਰੇ ਬਾਜ਼ਾਰ ਚ ਬੰਗੇ ਚ ਉਹਨਾਂ ਦਾ ਮਰਡਰ ਕੀਤਾ। ਅੱਗੇ ਆ ਦੁੱਲੀ ਕੇ ਅੰਮ੍ਰਿਤਸਰ, ਇਹ ਡਿਸਕਵ ਗਰੋਸਰੀ ਸ਼ਾਪ ਓਨਰ, ਉਹਨੂੰ ਮਾਰ ਦਿੱਤਾ ਪੈਂਹਠ ਸਾਲ ਦੇ ਨੂੰ। ਨਵੰਬਰ ਪੰਦਰਾਂ ਫਿਰੋਜ਼ਪੁਰ, ਨਵੀਨ ਅਰੋੜਾ, ਆਰਐਸਐਸ ਦਾ ਜਿਹੜਾ ਲੀਡਰ ਸੀ, ਉਹਨੂੰ ਇਹ ਉਹਨਾਂ ਨੇ ਮਾਰ ਦਿੱਤਾ। ਅਕਤੂਬਰ ਪੱਚੀ ਔਰ ਉਨੱਤੀ, ਇਹ ਅਕਤੂਬਰ ਪੱਚੀ ਉਨੱਤੀ ਰੋਪੜ, ਆਪ ਫੰਕਸ਼ਨਰੀ ਨਿਤਿਨ ਨੰਦਾ, ਇਹਨਾਂ ਦੇ ਆਪਣੀ ਪਾਰਟੀ ਨੂੰ ਉਹ ਪੈ ਗਏ। ਬਾਈ ਅਕਤੂਬਰ ਤਰਨਤਾਰਨ ਨਾਥੂਪੁਰ, ਗ੍ਰੰਥੀ ਰਣਜੀਤ ਸਿੰਘ ਰਾਣਾ, ਅਠੱਤੀ ਸਾਲ ਦਾ ਗਰੀਬ ਆਦਮੀ, ਗੈਂਗਸਟਰਾਂ ਨੇ ਮਾਰ ਦਿੱਤਾ। ਜੁਲਾਈ ਪੱਚੀ, ਚਾਰ ਜੁਲਾਈ ਮੋਗਾ, ਕੋਟ ਈਸੇ ਖਾਂ, ਡਾਕਟਰ ਅਮਰਜੀਤ ਸਿੰਘ ਕੰਪੋਜ਼ Kamboj, step father of Punjabi actress Tania, was critically shot and his nursing home by two men causing a patient. He had been receiving extortion threats from since ਦੋ ਹਜ਼ਾਰ ਬਾਈ। ਅਗਲੇ ਪਾਸੇ ਚੌਵੀ ਮਈ ਅੰਮ੍ਰਿਤਸਰ ਛੇਹਰਟਾ, ਸ਼੍ਰੋਮਣੀ Akali Dal councillor Harjinder Singh alias Baman, ਪੰਤਾਲੀ, ਸ਼ਾਟ ਡੈਡ। ਇਹਦੇ ਬਾਅਦ ਤੇਰਾਂ ਅਪ੍ਰੈਲ ਨੰਗਲ ਰੂਪਨਗਰ, ਵਿ- ਵਿਸ਼ਵ ਹਿੰਦੂ ਪ੍ਰੀਸ਼ਦ ਨੰਗਲ ਪ੍ਰੈਜ਼ੀਡੈਂਟ ਵਿਕਾਸ ਪ੍ਰਭਾਕਰ ਨੂੰ ਮਾਰ ਦਿੱਤਾ। Overall pattern, especially November, according to the official statement, Punjab Police neutralized seven foreign backed targeted uh, killing modules on November uh, twenty-five ਦੋ ਹਜ਼ਾਰ ਪੱਚੀ alone. ਇਹ ਜਿਹੜੀਆਂ ਮੈਂ ਚੀਜ਼ਾਂ ਜਿਹੜੀਆਂ ਕਹੀਆਂ ਨੇ, ਇਹ ਮੁੱਖ ਮੰਤਰੀ ਸਾਹਿਬ ਨੂੰ ਮੇਰੇ ਖਿਆਲ ਤੁਹਾਡੇ ਰਾਹੀਂ ਇਹ ਪਹੁੰਚ ਵੀ ਜਾਣਗੀਆਂ।
ਰਾਤੀ ਵੀ ਵਿਆਹ ਤੇ
ਮੈਂ ਮੈਂ ਅੱਗੇ ਆਉਣ ਲੱਗਾ। ਸਭ ਤੋਂ ਵੱਡੀ ਸ਼ਰਮ ਵਾਲੀ ਗੱਲ, ਜੇ ਮੁੱਖ ਮੰਤਰੀ ਜਾਂ ਡੀਜੀਪੀ ਦੇ ਦਿਮਾਗ 'ਚ ਕਿ ਥੋੜੀ ਬਹੁਤੀ ਵੀ ਸ਼ਰਮ ਹੈਗੀ ਆ, ਇਹਨਾਂ ਦੇ ਜੋ ਅਹ ਤੁਹਾਡਾ ਚੈਨਲ ਹੈ ਇੱਕ, ਮੈਂ ਉਹਦੇ ਤੇ ਹੁਣੇ ਸੁਣਦਾ ਆ ਰਿਹਾ ਸੀ ਨਿਊਜ਼ ਅਠਾਰਾਂ ਤੇ, ਉਹਨਾਂ ਨੇ ਕਿਹਾ ਕਿ ਤਿੰਨ ਐਮਐਲਏ ਉਸ ਵਿਆਹ ਦੇ ਵਿੱਚ ਮੌਜੂਦ ਸੀਗੇ ਜਿੱਥੇ ਗੈਂਗਸਟਰ, ਲੁਧਿਆਣੇ, ਜਿੱਥੇ ਗੈਂਗਸਟਰਾਂ ਨੇ ਗੋਲੀ ਚਲਾਈ। ਇਸ ਤੋਂ ਵੱਧ ਹੋਰ ਲਾਅ ਐਂਡ ਆਰਡਰ ਨੂੰ ਮੁੱਖ ਮੰਤਰੀ ਕੀ ਦੇਖਣਾ ਚਾਹੁੰਦਾ? ਕੀ ਮੁੱਖ ਮੰਤਰੀ ਕਰਨਾ ਚਾਹੁੰਦਾ? ਪੰਜਾਬ ਨੂੰ ਖਤਮ ਕਰਨਾ ਚਾਹੁੰਦਾ? ਪੰਜਾਬ ਨੂੰ ਅਹ, ਇਹਨਾਂ ਦੇ ਰਹਿਮੋ ਕਰਮ ਤੇ ਛੱਡ ਦੇਣਾ ਚਾਹੁੰਦਾ? ਤੇ ਯਾਰ ਜੋ ਕੱਲ ਹੋਇਆ, ਜੋ ਕੱਲ ਕੋਰਟ ਦੇ ਵਿੱਚ ਹੋਇਆ, ਮੇਰਾ ਖਿਆਲ ਕੰਚਨਪ੍ਰੀਤ ਦਾ, ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਜਿਹੜਾ ਵਾ, ਇਹਨੂੰ ਹੁਣ ਚੀਫ ਮਿਨਿਸਟਰ ਰਹਿਣ ਦਾ ਕੋਈ ਰਾਈਟ ਹੀ ਹੈ ਨਹੀਂ, ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਜੋ ਕੱਲ ਕੋਰਟ ਨੇ ਮੂੰਹ ਤੇ ਚਪੇੜ ਮਾਰੀ ਆ, ਔਰ ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕਿ ਉਹ ਜਿਹੜੀ ਰਵਜੀਤ ਕੌਰ, ਡਾਕਟਰ ਰਵਜੀਤ ਕੌਰ ਸੀ, ਉਹਦਾ ਕਸੂਰ ਕੀ ਸੀ ਜਿਹੜਾ ਉਹਨੂੰ ਸਸਪੈਂਡ ਕੀਤਾ ਇਲੈਕਸ਼ਨ ਕਮਿਸ਼ਨ ਨੇ? ਦੋ ਡੀਐਸਪੀ ਉਥੋਂ ਦੇ ਸਸਪੈਂਡ ਹੋਏ, ਦੋ ਉਹ ਜਿਹੜੇ ਇਥੋਂ ਦਾ ਮਨ- ਮਨਿੰਦਰ ਸਿੰਘ, ਮਨਿੰਦਰਜੀਤ ਕਿ ਮਨਿੰਦਰ ਸਿੰਘ, ਕੀ ਨਾਮ ਉਹਨਾਂ ਦਾ,
ਮਨਿੰਦਰ ਸਿੰਘ।
ਮਨਿੰਦਰ ਸਿੰਘ, ਉਹ ਐਸਐਸਪੀ ਦਾ ਕੀ ਕਸੂਰ ਸੀ? ਫੇਰ ਜੇ ਇਹ ਸੀਗਾ ਤੇ ਕੱਲ ਜਿਸ ਵੇਲੇ ਪੁਲਿਸ ਸਟੇਸ਼ਨ 'ਚ ਉਹਨੂੰ ਲੈ ਕੇ ਆਏ ਨੇ ਤੇ ਪੰਜ ਛੇ ਘੰਟੇ ਇੰਟਰੋਗੇਸ਼ਨ ਤੋਂ ਬਾਅਦ ਉਹਦੀ ਅਰੈਸਟ ਪਾਈ ਗਈ, ਕਿ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਨੂੰ ਹੁਣ ਮੁੱਖ ਮੰਤਰੀ ਸਸਪੈਂਡ ਕਰੇਗਾ, ਦੱਸੇਗਾ ਕਿ ਕੇਸ ਉਹ ਸੱਚਾ ਸੀ ਕਿ ਝੂਠਾ ਸੀ? ਅੱਜ ਮੁੱਖ ਮੰਤਰੀ ਦੀ ਸਟੇਟਮੈਂਟ ਕਿਉਂ ਨਹੀਂ ਆਈ? ਅੱਜ ਡੀਜੀਪੀ ਕਿਉਂ ਨਹੀਂ ਬੋਲਿਆ ਕਿ ਉਹਦੇ ਤੇ ਗਲਤ ਕੇਸ ਸੀ ਜਾਂ ਠੀਕ ਸੀਗਾ? ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਫਿਰ ਕਹਿੰਦਾ ਕਿ ਕਹਿੰਦੇ ਅਸੀਂ ਔਰ ਤੁਹਾਡੇ ਇੱਥੇ ਇੱਕ ਫਿਰਦਾ ਵੱਡੇ ਵੱਡੇ ਹੱਥਾਂ ਵਾਲਾ ਐਕਸ ਐਮਐਲਏ ਐਮਐਲਏ ਜਿਹੜਾ ਐਕਸ ਮੰਤਰੀ, ਉਹ ਕਹਿੰਦਾ ਸਿਰ ਨਹੀਂ ਚੁੱਕਣ ਦਿੰਦਾ, ਸਿਰ ਨਹੀਂ ਚੁੱਕਣ ਦਿੰਦਾ, ਕਦੀ ਥਾਣੇਦਾਰਾਂ ਨੂੰ ਗਾਲਾਂ ਕੱਢਣ ਦੇ, ਉੱਥੇ ਐਸਐਚਓ ਨੂੰ ਮਾਵਾਂ ਭੈਣਾਂ ਦੀਆਂ ਲਾਈਵ ਹੋ ਕੇ ਗਾਲਾਂ ਕੱਢੀ ਜਾਂਦਾ।
ਤੁਹਾਡੇ ਕੱਲ ਇਲਜ਼ਾਮ ਲਾ ਰਿਹਾ ਸੀਗਾ।
ਤੇ ਇਹ ਜਿਹੜੀਆਂ ਚੀਜ਼ਾਂ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਓਏ ਪੰਜਾਬ ਬਚਾਓ, ਪੰਜਾਬ ਬੜੀ ਮੁਸ਼ਕਲ ਕੀਤਾ। ਅੰਮ੍ਰਿਤਸਰ ਵਾਲੇ, ਤੁਹਾਨੂੰ ਆਪਣੇ ਬਜ਼ੁਰਗਾਂ ਨੂੰ ਪੁੱਛਿਓ, ਅੰਮ੍ਰਿਤਸਰ ਦੇ ਵਿੱਚ ਡਾਕਟਰ ਬਲਦੇਵ ਪ੍ਰਕਾਸ਼ ਦੀ ਜਦੋਂ ਹੱਤਿਆ ਹੋਈ, ਭਾਟੀਆ ਸਾਹਿਬ ਦੇ ਗੋਲੀਆਂ ਲੱਗੀਆਂ, ਇਹ ਤਪਲਾਸ਼ੀ ਉਹਨਾਂ ਨੂੰ ਕੀਤਾ। ਉੱਥੇ ਹਿੰਦੂ ਸਿੱਖ ਨਹੀਂ ਸੀ, ਬਖੇੜਾ ਨਹੀਂ ਸੀ, ਸਾਰੀ ਕਾਂਗਰਸ ਔਰ ਸਾਰੀ ਬੀਜੇਪੀ ਇੱਕ ਥਾਂ ਇਕੱਠੀ ਹੋ ਕੇ ਅੱਤਵਾਦ ਦੇ ਅਗੇਂਸਟ ਲੜੀ ਸੀ ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਇਹਦੇ ਅਗੇਂਸਟ ਲੜਨਾ ਪਏਗਾ।
ਰੰਧਾਵਾ ਸਾਹਿਬ, ਇੱਕ ਤੇ ਦੱਸਿਓ, ਤੁਸੀਂ ਗ੍ਰਹਿ ਮੰਤਰੀ, ਇੱਕ ਤੁਸੀਂ ਨਾ ਗ੍ਰਹਿ ਮੰਤਰੀ ਰਹੇ ਹੋ, ਤੁਸੀਂ ਬੜਾ ਕੰਮ ਕੀਤਾ, ਬੜੀਆਂ ਮੀਟਿੰਗਾਂ ਕੀਤੀਆਂ।
ਇਹ ਕਾਰਨ ਕੀ, ਤੁਹਾਡੀ ਚਿੱਠੀ ਤੋਂ ਇਤਰਾਜ਼ ਕਿਉਂ ਹੈ ਉਹਨੂੰ?
ਮੈਨੂੰ ਇੱਕ ਗੱਲ ਰੰਧਾਵਾ ਸਾਹਿਬ ਸਮਝਾਇਓ, ਕਿਉਂਕਿ ਜਦੋਂ ਮੀਟਿੰਗ ਇਹ ਕਿਉਂ ਨਹੀਂ ਖਤਮ ਹੋ ਪਾ ਰਹੇ, ਦਿਨ ਬ ਦਿਨ ਵੱਧਦੇ ਕਿਉਂ ਜਾ ਰਹੇ? ਚਲੋ ਇੱਕੋ ਇੱਛਾ ਸਰਕਾਰ ਦੀ ਨਹੀਂ ਹੈਗੀ।
ਬਿਲ ਇੱਕ ਮਿੰਟ ਗੱਲ ਸੁਣੋ। ਅੱਜ ਮੈਂ ਕੈਪਟਨ ਸਾਹਿਬ ਮੈਂ ਮੈਂ ਇੱਕ ਮਿੰਟ, ਇਹ ਤੁਹਾਨੂੰ ਇਲੈਕਸ਼ਨਾਂ 'ਚ ਤੁਹਾਨੂੰ ਨਹੀਂ ਪਤਾ, ਤੁਸੀਂ ਮੇਰੇ ਵਾਲੀ ਡੇਰਾ ਬਾਬਾ ਨਾਨਕ ਇਲੈਕਸ਼ਨ 'ਚ ਗਏ ਸੀ, ਗਏ ਸੀ ਨਾ?
ਇਲੈਕਸ਼ਨਾਂ 'ਚ ਮਦਦ ਲੈਂਦੇ ਆ, ਖਤਮ ਕਿਉਂ ਇੱਦਾਂ? ਸਾਰੀਆਂ ਇਲੈਕਸ਼ਨ ਮੈਨੂੰ ਕਾਲਾਂ ਆਈਆਂ।
ਉੱਥੇ ਉੱਥੇ ਜੱਗੂ ਭਗਵਾਨਪੁਰੀਆਂ ਕੋਲ ਇਹਨਾਂ ਓਪਨਲੀ ਲਈ ਕਿ ਨਹੀਂ ਲਈ ਸਪੋਰਟ? ਮੈਂ ਅੱਜ ਵੀ ਕਹਿੰਦਾ, ਮੈਂ ਕਈ ਵਾਰ ਕਿ ਡੀਜੀਪੀ ਨੂੰ ਮੈਂ ਕਿਹਾ ਕਿ ਮੇਰਾ ਡੀਜੀਪੀ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਤੋਂ ਡੀਐਸਪੀ ਬਟਾਲਾ, ਇਹ ਗੈਂਗਸਟਰਾਂ ਦੇ ਨਾਲ ਰਲੇ ਨੇ, ਉਹਨਾਂ ਦੀ ਐਕਸਟੋਰਸ਼ਨ ਦੇ ਵਿੱਚ ਭਾਈਵਾਲ ਨੇ, ਜਾਂ ਜਾਂ ਮੇਰੇ ਤੇ ਕੇਸ ਬਣਾ ਦੇਣ ਤੇ ਜਾਂ ਉਹਨਾਂ ਤੇ ਐਕਸ਼ਨ ਕਰਨ। ਇਹਦੇ ਤੋਂ ਵੱਡੀ ਤੇ ਨਹੀਂ ਗੱਲ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਬਣਦੀ ਹੈ ਕਿ ਨਹੀਂ ਗੱਲ?
ਜਲੰਧਰ ਵਾਲੀ 'ਚ ਵੀ ਉਹਨੂੰ ਬੇਲ ਦਵਾ ਕੇ ਗੈਂਗਸਟਰ ਨੂੰ ਤੇ
ਜਲੰਧਰ ਇਲੈਕਸ਼ਨ ਦੇ ਵਿੱਚ ਜਿਹੜੀ ਹੋਈ ਸੀ ਸਾਊਥ ਦੇ ਵਿੱਚ, ਗੈਂਗਸਟਰ ਨੂੰ ਬੇਲ ਦਵਾ ਕੇ ਇਲੈਕਸ਼ਨ 'ਚ ਲੈ ਕੇ ਆਏ ਸੀ ਕਿ ਨਹੀਂ? ਇਹ ਕੌਣ ਲੈ ਕੇ ਆਇਆ ਸੀ? ਇਹ ਲੈ ਕੇ ਆਇਆ ਸੀ। ਜਿਹੜੀ ਅਸੀਂ ਨਸ਼ਿਆਂ ਦੀ ਗੱਲ ਕਰਦੇ ਸੀ, ਜਿਹੜਾ ਇਹਨਾਂ ਨੇ ਉੱਥੇ ਖੜਾ ਕੀਤਾ ਕੈਂਡੀਡੇਟ, ਸਭ ਤੋਂ ਪਹਿਲਾਂ ਜੇ ਕੋਈ ਪੰਜਾਬ ਦੇ ਵਿੱਚ ਆਵਾਜ਼ ਚੁੱਕੀ ਭਗਵੰਤ ਮਾਨ ਨੇ ਤੇ ਉਹਨੇ ਹਰਮੀਤ ਸੰਧੂ ਦੇ ਅਗੇਂਸਟ ਕਿਹਾ ਸੀ ਕਿ ਇਹ ਤੇ ਬਿਕਰਮ ਮਜੀਠੀਆ ਨਸ਼ਾ ਵੇਚਦੇ ਨੇ। ਤੇ ਅੱਜ ਉਹ ਕਿੱਥੇ ਗਈਆਂ ਜ਼ਬਾਨਾਂ? ਤੁਸੀਂ ਇਹਦੇ 'ਚ ਮੈਂ ਅੱਜ ਕੈਪਟਨ ਸਾਹਿਬ ਦੀ ਸਟੇਟਮੈਂਟ ਸੁਣ ਰਿਹਾ ਸੀ ਜਾਂ ਕੋਈ ਕਰ ਰਿਹਾ ਸੀ, ਮੇਰਾ ਖਿਆਲ ਮੇਰੇ ਤੋਂ ਬੈਟਰ ਜਵਾਬ ਕੈਪਟਨ ਅਮਰਿੰਦਰ ਸਿੰਘ ਦੇ ਦੇਣਗੇ ਕਿ ਜੇ will power ਨਹੀਂ ਹੋਏਗੀ ਤੇ ਗੈਂਗਸਟਰਿਜ਼ਮ ਖਤਮ ਨਹੀਂ ਹੋਏਗਾ।
ਤੁਸੀਂ ਤੇ ਆਪ ਕਾਫੀ ਤੁਹਾਨੂੰ ਥ੍ਰੈਟ ਤੁਹਾਨੂੰ ਤੁਹਾਡੇ ਬੇਟੇ ਨੂੰ, ਤੁਸੀਂ ਉਦੋਂ ਡੀਜੀਪੀ ਸਾਹਿਬ ਨੂੰ ਜਿਹੜੀ ਦਿੱਤੀ ਸੀ ਉੱਤੇ ਕੀਤੀ ਕਾਰਵਾਈ, ਜਦੋਂ ਤੁਸੀਂ ਥ੍ਰੈਟ ਦਾ ਦੱਸਿਆ ਸੀ ਤੁਹਾਡੀ ਫੈਮਿਲੀ ਤੁਹਾਨੂੰ ਥ੍ਰੈਟ ਇਹਨਾਂ ਓਪਨਲੀ?
ਮੁੱਖ ਮੰਤਰੀ ਦਾ ਉਦੋਂ ਮਜ਼ਾਕ ਨਹੀਂ ਸੀ ਸੁਣਿਆ, ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਚੀਫ ਮਿਨਿਸਟਰ ਨੂੰ। ਉੱਥੇ ਕਿਹਾ ਕਿ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਉਹਨਾਂ ਦੇ ਬੇਟੇ ਨੂੰ ਥ੍ਰੈਟ ਆਈ ਆ। ਚੀਫ ਮਿਨਿਸਟਰ ਦਾ ਆਪਣਾ ਬੇਟਾ ਤੇ ਉਹਨੇ ਛੱਡ ਦਿੱਤਾ, ਭੇਜ ਦਿੱਤਾ, ਉਹਨੂੰ ਪਿਆਰ ਨਹੀਂ। ਜਿਨ੍ਹਾਂ ਦੇ ਪੁੱਤ ਹੁੰਦੇ ਨੇ, ਜਿਨ੍ਹਾਂ ਦੇ ਮਾਂ-ਬਾਪ ਜਾਂ ਆਪਣੇ ਪਰਿਵਾਰ 'ਚ ਰਹਿੰਦੇ ਨੇ, ਉਹਨਾਂ ਨੂੰ ਆਪਣੇ ਬੱਚਿਆਂ ਦਾ ਦੁੱਖ ਹੁੰਦਾ। ਮੇਰਾ ਇਕੱਲੇ ਦਾ ਬੇਟਾ ਨਹੀਂ, ਤੁਸੀਂ ਜਿੰਨੇ ਬੈਠੇ ਹੋ, ਤੁਸੀਂ ਆਪਣੇ ਮਾਂ-ਬਾਪ ਦੇ ਬੇਟੇ ਤੇ ਹੈਗੇ ਹੋ। ਜਿਹੜੇ ਅਸੀਂ ਪਾਵਰ 'ਚ ਬੈਠੇ ਹੁੰਦੇ ਹਾਂ, ਜਦੋਂ ਗਵਰਨਮੈਂਟ ਹੁੰਦੀ ਹੈ, ਤੁਸੀਂ ਸਾਡੇ ਬੱਚੇ ਹੋ। ਮੇਰਾ ਬੇਟਾ ਬਾਅਦ 'ਚ ਆਏਗਾ, ਪਹਿਲਾਂ ਮੇਰਾ ਬੇਟਾ ਇਹ ਇਹ ਹੋਏਗਾ ਕਿ ਇਹਨੂੰ ਨਾ ਕੁਝ ਹੋਏਗਾ, ਉਹਨੂੰ ਚੀਫ ਮਿਨਿਸਟਰ ਕਿਹਾ ਜਾਂਦਾ। ਚੀਫ ਮਿਨਿਸਟਰ ਮਜ਼ਾਕ ਕਰ ਰਿਹਾ ਕਿ ਇਹਨਾਂ ਦੇ ਪਾਲੇ ਨੇ। ਤੇ ਕਾਕਾ ਮੁੱਖ ਮੰਤਰੀ, ਜੇ ਸਾਡੇ ਪਾਲੇ ਨੇ ਤੇ ਜੇ ਤੇਰੇ 'ਚ ਜ਼ੁਰਤ ਹੈ ਤੇ ਕੱਢ। ਤੂੰ ਸਾਢੇ ਚਾਰ ਸਾਲ ਮੂੰਹ 'ਚ ਘੁੰਗਣੀਆਂ ਪਾ ਕੇ ਬੈਠਾ ਤੇ ਪੁੱਤ ਜਿੱਦਣ ਕਦੇ ਟਾਈਮ ਆ ਗਿਆ, ਇਹੋ ਹੀ ਅੱਤਵਾਦੀ ਤੇਰੀਆਂ ਤੇਰੇ ਵਿੱਚੋਂ ਕੱਢੂੰਗਾ ਮੈਂ।